ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਯਾਰ ਆਪੇ ਪਾ ਨਹੀਂ।
Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਆ। ਬਾਕੀ ਇਹ ਆ ਵੀ ਸੂਈਆਂ ਸਵਾਈਆਂ ਮੱਝਾਂ ਵਾ। ਇੱਥੇ ਆਓ, ਆਪਣੀ ਤਸੱਲੀ ਕਰੋ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਜੋ ਵੀ ਆ ਇੱਥੋਂ ਹੀ ਆਪਣੀ ਤਸੱਲੀ ਕਰਕੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਅੱਜ ਮੱਝਾਂ ਮੱਝਾਂ ਹੀ ਕਰਤੀਆਂ ਜੀ ਫਿਰ।
ਹਾਂਜੀ ਜੀ, ਮੱਝਾਂ ਵੀਰ ਜੀ ਤਾਜ਼ੀਆਂ ਸੂਈਆਂ, ਇੱਕ ਤਾਂ ਹੁਣੇ ਸੂਗੇ ਹਟੀ ਹੈ ਜੀ।
ਤਾਜ਼ੀਆਂ ਸੂਈਆਂ ਵੀ ਹਨਾ।
ਹਾਂਜੀ ਹਾਂਜੀ, ਬੜੇ ਦੁੱਧ ਵਾਲੀਆਂ ਮਈਆਂ।
ਕਾਫੀ ਕਾਫੀ ਵੀਰਾਂ ਨੂੰ ਜਿਹੜਾ ਵਾ, ਕਾਫੀ ਵੀਰ ਦਏ ਲੱਭਣ, ਮਤਲਬ ਤਾਜ਼ੀ ਸੂਈ ਮੱਝਾਂ ਨਾੜੂ ਤੇ।
ਤਾਜ਼ੀ ਮਈ ਸੂਈ ਲੱਭਣ ਨਹੀਂ ਡਈ ਨਾੜੂ ਤੇ, ਤੁਹਾਨੂੰ ਪਤਾ ਹੈ।
ਨਾੜੂ ਤੇ ਮੱਝ ਥੋੜੀ ਘੱਟ ਲੱਭਣ ਦੀ ਆ।
ਹਾਂਜੀ ਹਾਂਜੀ।
ਚਲੋ ਨਾਮ ਦੱਸ ਦਿਓ ਫਿਰ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
9568627752।
ਠੀਕ ਆ। ਤੇ ਸ਼ੁਰੂਆਤ ਫਿਰ ਆ ਤਾਜ਼ੀ ਸੂਈ ਤੋਂ ਕਰ ਲਈਏ।
ਹਾਂਜੀ, ਇਹਨੇ ਹੁਣੇ ਸੂਈ ਜਮਈ ਏ।
ਜੇਰ ਪਾਤੀ ਉਤਰਾ ਇਹਨੇ?
ਨਹੀਂ, ਇਹ ਜੇਰ ਪਾਉਣ ਵਾਲੀ ਅਜੇ ਤਾਂ ਅੱਧਾ ਘੰਟਾ ਨਹੀਂ ਹੋਇਆ, ਅਜੇ ਤਾਂ ਬੱਚਾ ਨਹੀਂ ਖਲੋਣ ਡਿਆ ਤੇ
ਅੱਛਾ, ਜੇਰ ਪੈਣ ਵਾਲੀ ਹੈ। ਅਜੇ ਤੇ ਬੱਚਾ ਜੇ ਹੁਣੇ ਹੀ ਕੱਢਿਆ ਹੋਈ ਆ ਜੀ ਇਹਨੇ।
ਉਹ ਤਾਂ ਲਿਬੜਿਆ।
ਤੇ ਥੱਲਿਆਂ ਪਰ ਚੰਗੀ ਤਿਆਰ ਹੋ ਗਈ ਹੈ।
ਇੱਧਰ ਵੇਖ।
ਇੱਕੋ ਜਿਹੀ ਤਿਆਰ ਹੋਈ ਹੈ ਦੋਵਾਂ ਪਾਸਿਓਂ।
ਇਹਦਾ ਮਹੀਂ ਕਾਦੀ ਵੀਰ ਜੀ, ਗੁਰਾਂ ਦੀ ਬੱਕਰੀ ਆ ਤੇ ਇਹ ਤੇ ਜਿਹੜਾ ਕੋਈ ਲੈ ਜਾਊਗਾ ਕਿਤੇ ਯਾਦ ਹੀ ਕਰੂਗਾ। ਤੇ ਇੱਧਰ ਵੇਖੋ, ਵੇਖੋ ਚਵਾਈ।
ਆ ਦੇਖ ਸਕਦੇ ਹੋ, ਚਵਾ ਸਾਫ਼ ਹੋ ਗਿਆ ਵਾ। ਕਈ ਵਾਰੀ ਥਣ ਦੇ ਅੱਗੇ ਕੁਛ ਆ ਜਾਂਦਾ ਵਾ, ਉਸ ਤਰ੍ਹਾਂ ਭੂਰ ਛੀਟਾ ਨਹੀਂ ਆ।
ਉਹ ਕਹਿੰਦੇ ਬਿੱਲ ਬੁੱਲ ਆ ਜਾਂਦਾ ਅੱਗੇ। ਵੇਖੋ ਚਵਾਈ। ਤੇ ਮੋਗੇ ਲੱਗੇ ਮੈਂ ਨੂੰ ਤੇ ਪਏ।
ਇਹ ਵੀ ਜੇ ਬੱਚੇ ਨੂੰ ਚੰਗਾਇਆ ਨਹੀਂ ਆ।
ਵੇਖੋ।
ਠੀਕ ਹੈ, ਬਿਲਕੁਲ ਚਵਾ ਜਿਹੜਾ ਸਾਫ਼ ਹੈ।
ਆ ਬੱਚਾ ਕੀ ਕਰਨਾ ਇਹਦੇ ਘੁੱਟ ਕੇ ਬੰਨ।
ਤੋਰੋ। ਬੱਚਾ ਕੀ ਆ ਗਿਆ ਮਗਰ? ਕੱਟਾ ਜੇ ਮਗਰ ਇਹਦੇ ਕੱਟਾ ਆ ਗਿਆ ਵਾ।
ਕਟਾ ਕਟਾ।
ਬਿਲਕੁਲ ਅਜੇ ਹੁਣੇ ਸੂਈ ਆ, ਜੇ ਬੱਚਾ ਸੁੱਕਾ ਵੀ ਨਹੀਂ ਆ।
ਝਾਂਜਰਾਂ ਨਹੀਂ ਪਾ ਨਾ ਡਰਦੀ।
ਇਹ ਆ ਵੀ ਅਜੇ ਹੁਣੇ ਸੂਈ ਆ।
ਦੱਸੋ ਵੀਰ ਜੀ, ਕੋਈ ਟਾਈਮ ਤੇ ਨਹੀਂ ਨਾ ਲੱਗਾ। ਵੇਖੋ ਮਹੀਂ ਦਾ ਲਿਓ ਗਾਹ ਨੂੰ ਕਰੀ ਲੇਵੇ ਮੈਂ ਥਣ ਵੇਖੋ ਕਿੱਥੇ ਕਿੱਥੇ ਲੱਗਾ ਜਾ ਕੇ। ਮੈਂ ਕਰਦਾ ਫੋਨ ਬਾਅਦ ਚ।
ਇੱਕ ਵਾਰੀ ਆਨੂੰ ਸਿੱਧੀ ਤੋੜ ਦੋ।
ਹੈਲੋ, ਸਿੱਧੀ ਤੌਰ ਤੇ। ਹੈਲੋ, ਹਾਂਜੀ।
ਆਹ ਦੇਖ ਸਕਦੇ ਜੀ, ਥੱਲਿਆਂ ਪੂਰੇ ਕਮਾਲ ਦੀ ਤਿਆਰ ਹੋ ਗਈ ਹੈ। ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਹੈ।
ਹਾਂ, ਮੈਂ ਕਰਦਾ ਫੋਨ, ਮੈਂ ਨਾ ਕੋਈ ਬੰਦੇ ਜੇ ਖਲੋਤੇ ਬਾਅਦ ਚ ਲਾਉਣਾ। ਸਿੱਧੀ ਤੌਰ ਤੇ ਸੱਚੀ ਇੱਧਰ ਨੂੰ ਵੇਖੋ ਕੀ ਚੀਜ਼ਾਂ ਲੱਗੀਆਂ। ਇਹ ਤਾਂ ਗੱਡੀ ਜਾਣ ਕੇ ਮਹੀਂ ਸੂਗੀ, ਦਿਹਾੜੀ ਸੂੰਦੀ ਨਹੀਂ ਝੋਟੀ ਦਾ। ਤੇ ਜਾ ਸੂਆ ਦੀ ਝੋਟੀ ਦਾ ਪਹਿਲਾਂ ਦੇ ਵਿੱਚ 15 ਕਿਲੋ ਦੁੱਧ ਦਿੱਤਾ ਝੋਟੀ ਨੇ।
ਆਹ ਦੇਖ ਸਕਦੇ ਜੀ।
ਵੇਖੋ ਬਣੇ ਹੋਇਆ ਬੱਚਾ ਇੱਥੇ ਹੀ ਆ ਬੱਚੇ ਦਾ।
ਇੱਕ ਵਾਰੀ ਹਵਾਨਾ ਇਹਦਾ ਫਿਰ ਤੋਂ ਲਾਗੇ ਤੋਂ ਦੇਖ ਸਕਦੇ ਆ ਆਪਾਂ।
ਵੇਖੋ ਝੋਟੀ।
ਹਵਾਨਾ ਪਛਾਣ ਵੀ ਚੰਗਾ ਦਿਖਾਉਂਦੀ ਆ ਤੇ ਹਵਾਨਾ ਗਾਂਹ ਨੂੰ ਵੀ ਚੰਗਾ ਆ।
ਬੱਚੇ ਡੰਗਰ ਨਹੀਂ ਬੰਨੇ ਤੇ ਅੱਗੇ ਬੰਨ ਡੰਗਰ
ਤੇ
ਥਾਣ ਵੇਖੋ ਕਿੱਡਾ ਵਿਰਲਾ ਲੱਗਾ, ਕਿੱਥੇ ਕਿੱਥੇ ਲੱਗਾ ਥਾਣ ਵਿਖਾਵੇ ਤੇਰੀ ਸਾਈਡ ਨਾਲ।
ਕਿੰਨਾ ਮੁੱਲ ਰੱਖਣਾ ਇਹਦਾ ਫਿਰ?
ਮੁੱਲ ਤਾਂ ਵੀਰ ਜੀ ਇਦਾਂ ਦੀ ਝੋਟੀ ਆ ਮੈਨੂੰ 1.5 ਦੀ ਵੇਚੋ, 1.40 ਦੀ ਦੇ ਦਈਏ,
ਅੱਛਾ, 35 ਦੇ ਦਈਏ,
30 ਦੀ ਦੇ ਦਈਏ,
28 ਦੀ ਦੇ ਦਈਏ।
20 ਦੀ।
ਅੱਛਾ, ਆਪ ਹੀ ਕਰਦਾ ਫਿਰ ਜੱਸ ਨੂੰ ਹੀ।
ਹਾਂਜੀ, 15 ਦੀ ਝੋਟੀ, 15 ਦੀ ਦੇਣੀ ਆ।
ਅੱਛਾ, 1.15 ਦੀ।
ਥਾਣ ਵਿਖਾਓ ਝੋਟੀ ਨੂੰ ਕਿੱਥੇ ਕਿੱਥੇ ਲੱਗਾ ਹੈ।
ਤੇ ਦੁੱਧ ਕਿੰਨਾ ਕੱਢੀ ਜਾਊਗੀ?
ਦੁੱਧ ਵੀਰ ਜੀ 15 ਲੀਟਰ ਤੋਂ ਬਾਹਰ ਝੋਟੀ ਦਊਗੀ।
ਅੱਛਾ,
ਬਹੁਤ ਚਵਾ ਪਸਮਾ ਚੰਗਾ ਝੋਟੀ ਦਾ।
ਠੀਕ ਆ। ਤੇ ਬਾਕੀ ਗੋਲ ਸਿੰਗ ਦੀ ਆ ਤੇ ਥਾਣੇ ਦੇ ਆ ਦੇਖ ਸਕਦੇ, ਗਾੜ ਵੀ ਇਹਦੀ ਚੰਗੀ ਨਿਕਲੂਗੀ।
ਹਾਂ, ਦੂਜਾ ਸੂਆ ਝੋਟੀ ਦਾ।
ਹਾਂ, ਬੱਚਾ ਇਹਦਾ। ਠੀਕ ਹੈ ਜੀ। ਤੇ ਹੁਣ ਆ ਗਈ ਆਪਣੇ ਕੋਲ ਆ ਸੂਈ ਸਵਾਈ ਆ।
ਇਹ ਸੂਈ ਜੀ ਵੀਰ ਜੀ ਚੌਥਾ ਦਿਨ ਜੋ ਕੱਟੀ ਜਿਹਦੇ ਮਗਰ
ਹਵਾਨੇ ਦੇ ਇਹਦੇ ਦੋਵਾਂ ਪਾਸੇ ਨਾੜਾਂ ਜਿਹੜੀਆਂ ਇਦਾਂ ਦੀਆਂ ਹੀ ਆ।
ਕਿਤੇ ਚਵਾ ਲੱਗਾ ਥੱਲੇ ਕੋਈ ਬਹੂਗਾ ਛੱਡ ਕੇ ਨਾ ਜਾਊਗਾ। 2-2.5 ਕਿਲੋ ਵੀਰ ਜੀ, 2.5 ਕਿਲੋ ਗਾੜੀ ਹੋਊਗੀ, 2.5 ਕਿਲੋ ਗਾੜੀ ਹੋਊਗੀ।
ਹਾਂਜੀ। ਅੱਛਾ,
ਥੱਲੇ ਕਿਹੜਾ ਬਹਿ ਜਾਊਗਾ, ਝੋਟੀ ਛੱਡ ਕੇ ਨਾ ਮਹੀਂ ਜਾਊਗਾ। ਇਹ ਦੁੱਧ ਵੀਰ ਜੀ 12 ਕਿਲੋ ਬੋਲਾ ਹੀ ਹੋਊਗਾ।
ਦੁੱਧ ਕਿੰਨਾ ਇਹਦੇ ਕੋਲ? ਕਿੰਨੇ ਦਿਨਾਂ ਦੀ ਸੂਈ ਹੈ?
ਚੌਥਾ ਦਿਨ ਜੋ ਉਹ ਜੋ ਬੱਚਾ ਤਾਜ਼ਾ ਮਗਰ ਕੱਟੀ ਜਿਹਦੇ।
ਅੱਛਾ, ਮਗਰ ਕੀ ਇਹਦੇ? ਤੇ ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਇਹ 15 ਕਿਲੋ ਦੁੱਧ ਤੋਂ ਬਾਹਰ ਦਊਗੀ। ਤੇ ਵੇਖੋ ਇਹ ਡੇਅਰੀ ਵਾਲੇ ਦੀ ਕਦੇ ਖੜਨ ਵਾਲੀ ਮਹੀਂ ਆ, ਜਿੰਨਾ ਮਹੀਂ ਥੱਲੇ ਦੁੱਧ ਆ।
ਠੀਕ ਹੈ, ਤੋਰੋ ਹਾਂ ਇੱਕ ਵਾਰੀ ਫਿਰ ਇਹਨਾਂ। ਬਾਕੀ ਸਰੀਰੋਂ ਭਾਰੀ ਆ ਜਿਹੜੀ ਇਹ ਵੀ, ਚੰਗੀ ਬੇਲਦੀ ਆ। 12 ਲੀਟਰ ਦੁੱਧ ਜਿਹੜਾ ਕਹਿੰਦੇ ਵੀ ਇਹਦੇ ਕੋਲ ਤਿਆਰ ਆ ਮੌਕੇ ਤੇ।
ਵੇਖੋ ਥੱਲੇ ਵੇਖੋ ਤੇਰੇ ਪੂਛ ਸ਼ਰੀਕਾ ਖਿੱਚਦੀ ਆ
ਚੌਥੇ ਦਿਨ ਦੀ ਸੂਈ ਆ, ਅਜੇ ਬੋਲਾ ਹੀ ਆ ਜਿਹੜਾ ਕਹਿੰਦੇ। ਆਹ ਬੱਚਾ ਜਿਹੜਾ ਮਗਰ ਕੱਟੀ ਜੇ ਇਹਦੇ, ਤਾਜ਼ਾ ਹੀ ਬੱਚਾ ਜਿਹੜਾ ਬਿਲਕੁਲ।
ਕੱਟੀ ਵੇਖੋ।
ਆਹ ਵਾਲੀ ਕੱਟੀ ਆ।
ਹਾਂ ਵੇਖੋ ਕੱਡਾ ਵਿਰਲਾ ਲੱਗਾ, ਕਿਤੇ
ਲੈ ਜਾ ਕਰ ਇੱਧਰ ਸਿੱਧੀ ਤੋਰ ਦੋ।
ਚਵਾਈ ਲੱਗੀ ਕਿਤੇ ਕੱਲ ਨੂੰ ਗਲਾਂ। ਇਹ ਟਾਈਮ ਵੇਖ ਲਓ ਕੀ ਆ, ਸਵੇਰ ਦਾ ਟਾਈਮ ਆ। ਨਾੜ ਵੇਖੋ ਬੜੀ ਬੜੀ ਮੋਟੀ ਲੱਗੀ ਆ।
ਆਹ ਦੇਖ ਸਕਦੇ ਬਾਕੀ ਥੱਲਿਓਂ ਚੰਗੇ ਖੁੱਲੇ ਹਵਾਨੇ ਦੀ, ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਇਹ 'ਚ ਚੰਗੀਆਂ ਵਾ। ਤੇ ਇੱਕ ਵਾਰੀ ਆ ਇੱਧਰੋਂ ਵੀ ਹਵਾਨਾ ਇਹਦਾ ਦੇਖ ਸਕਦੇ ਜੀ। ਹਵਾਨੇ ਦੇ ਦੋਵਾਂ ਪਾਸੇ ਨਾੜਾਂ ਇਦਾਂ ਹੀ ਆ ਜੀ।
ਵੇਖੋ ਲੇਵਾ
ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਜੇ 1.20,
15 ਦੇ ਦਈਏ ਇਹ ਵੀ,
10 ਦੀ,
5 ਦੀ।
ਪੂਰੇ ਲੱਖ ਦੀ, ਪੂਰੇ ਲੱਖ ਦੀ।
ਅੱਛਾ, ਪੂਰੇ ਲੱਖ ਦੀ। ਠੀਕ ਹੈ।
ਹਾਂਜੀ, 12-13 ਕਿਲੋ ਚਵਾ ਕੇ ਦੇਣਾ ਆ, ਤਸੱਲੀ ਕਰਕੇ ਖੜੇ ਸਾਡੇ ਘਰੇ।
ਤੇ ਹੁਣ ਮੌਕੇ ਤੇ 12 ਲੀਟਰ ਘਰੋਂ ਚਵਾ ਦੋਗੇ? ਠੀਕ ਆ, ਠੀਕ ਆ। ਤੇ ਤਾਜ਼ਾ ਬੱਚਾ ਮਗਰ ਕੱਟੀ ਆ, ਪੂਰੇ ਸਰੀਰ ਤੇ ਬਰੀਕ ਬਰੀਕ ਨਾੜਾਂ ਚੰਗੀਆਂ।
ਹਾਂਜੀ, ਤਾਜ਼ਾ ਤੇ ਚਵਾ ਲੱਗਾ ਕੱਲ ਨੂੰ ਗੱਲਾਂ। ਦੋਵਾਂ ਮਈਆਂ ਦੇ ਬਹੁਤ ਜ਼ਿਆਦਾ ਚੰਗੀਆਂ।
ਆ ਵੀ ਸੂਈ ਸਵਾਈ ਆ।
ਇਹ ਵੀ ਸੂਈ ਜੀ 5-6 ਦਿਨ ਦੇ ਕਟਾ ਜਿਹਦੇ ਮਗਰ।
ਆਹ ਵਾਲਾ ਕੱਟਾ ਜੀ ਇਹਦੇ ਮਗਰ। ਇਹਦੇ ਕੋਲ ਦੁੱਧ ਕਿੰਨਾ ਜੀ?
ਦੁੱਧ ਵੀਰ ਜੀ ਦੇ ਕੋਲ 10 ਕਿਲੋ ਹੀ ਹੋਊਗਾ, 9 ਕਿਲੋ ਕਰਕੇ ਦੇਣੀ।
ਅੱਛਾ, ਪੱਕਾ ਦੁੱਧ ਜਿਹੜਾ ਤਿਆਰ ਆ।
ਚਵਾ ਕੇ ਤਸੱਲੀ ਕਰਕੇ ਖੜੇ।
ਸੂਆ ਕਿੰਨਾ ਇਹਦਾ?
ਇਹ ਦੂਜੇ ਸੂਏ ਦੀ ਝੋਟੀ ਵੇਖੋ ਕਿੱਦਾਂ ਪਲੀ ਜੁੜੀ ਝੋਟੀ ਆ।
ਠੀਕ ਆ, ਆ ਜਾਓ ਲੈ ਆਓ।
9 ਕਿਲੋ ਦੁੱਧ ਜਿਹੜਾ ਮੌਕੇ ਤੇ ਕਹਿੰਦੇ ਵੀ ਤਿਆਰ ਹੈ।
ਬੰਨ ਸਿੱਧੀ ਲੈ ਸਿੱਧੀ। ਅਜੇ ਟਾਈਮ ਉਹ ਖਾਲ ਦੋ, ਟਾਈਮ ਸ਼ਾਮਾਂ ਤੱਕ ਬੰਨਣਗੇ। ਟਾਈਮ ਵੇਖੋ 11 ਵਜੇ ਨੇ।
ਅਜੇ 11 ਵਜੇ ਆ ਜਿਹੜਾ ਟਾਈਮ ਹੋਇਆ ਵਾ। ਤੇ ਇੱਕ ਵਾਰੀ ਚਿਹਰਾ ਵੀ ਇਹਦਾ ਦੇਖ ਸਕਦੇ ਜੇ। ਇੱਕ ਪਾਸੇ ਦਾ ਸਿੰਗ ਦਾ ਖੋਖ ਜਿਹੜਾ ਇਹਦਾ ਲੱਥਾ ਹੈ ਤੇ ਇੱਕ ਪਾਸਾ ਪੂਰਾ ਪੁਰਾਣਾ ਹੀ ਲੱਥਾ ਵਾ ਜਿਹੜਾ।
ਉਹ ਕਹਿੰਦੇ ਪਹਿਲਾਂ ਹੀ ਲੱਥਾ ਹੈ, ਕੋਈ ਨਵਾਂ ਥੋੜਾ ਪਹਿਲਾਂ ਲੱਥਾ ਜੀ। ਹਾਂਜੀ, ਕੋਈ ਜ਼ਖਮ ਥੋੜਾ। ਮੈਂ ਕਿਹਾ ਇਹ ਵੇਖੋ ਕਿੰਨੀ ਸਾਫ ਆ।
ਹਾਂ, ਦੇਖ ਸਕਦੇ। ਤੇ ਕਿੰਨਾ ਫਿਰ ਮੁੱਲ ਇਹਦਾ?
ਮੁੱਲ ਇਹਦਾ 85,000।
85,000 ਹੈ।
ਹਾਂਜੀ,
ਤੇ ਯੈਸ ਨਾ ਕਰੀਏ, ਕਿੰਨੇ ਦੀ ਕਰਨੀ?
80,000 ਦੀ,
78 ਦੀ ਦੇ ਦਈਏ।
75,000 ਦੀ ਪੂਰੀ ਕਰ।
ਅੱਛਾ, 75,000 ਚ।
ਕਿਉਂ ਕਿ ਤਸੱਲੀ ਕਰਕੇ ਖੜੇ ਚਵਾ ਇੱਕ ਨੰਬਰ ਹੋਊਗਾ। ਸੱਜਰ ਝੋਟੀ ਨਹੀਂ ਮਿਲਦੀ ਵੀਰ ਜੀ ਇਹ ਦਿਨਾਂ 'ਚ।
ਠੀਕ ਹੈ ਜੀ।
ਤੋਕੜਾਂ ਦੇ ਭਾਅ ਆ ਝੋਟੀ ਇਹ।
ਬਾਕੀ ਇਹ ਆ ਵੀ ਸੱਜਰ ਸੂਈ ਆ। ਤੇ
ਸਾਰਾ ਸੂਆ ਦੁੱਧ ਚੋ ਕੇ ਤੋਕੜ ਗੱਭਣ ਇਹੋ ਜਿਹੀ 60-65 ਹਜ਼ਾਰ ਦੀ ਵਿਕ ਜਾਂਦੀ ਹੈ।
ਹਾਂਜੀ ਹਾਂਜੀ,
ਸਾਰਾ ਸੂਆ 50,000 ਦੀ ਝੋਟੀ ਉਦਾਂ ਹੀ ਫੰਡਰ ਹੀ ਹੈਗਾ ਜਿੰਨਾ ਵਜਨ ਹੈ ਝੋਟੀ ਦਾ।
ਠੀਕ ਹੈ ਜੀ। ਤੇ ਆ ਚਿਹਰੇ ਤੋਂ ਦੇਖ ਸਕਦੇ ਜੀ ਇੱਕ ਵਾਰੀ।
ਚੱਲ
ਤੇ ਆਹ ਤੋਕੜ ਗੱਭਣ ਜੇ?
ਇਹਨੂੰ ਸੱਤਵਾਂ ਮਹੀਨਾ ਵੀਰ ਜੀ ਲੱਗਾ ਜੇ, 6 ਕਿਲੋ ਦੁੱਧ ਹੋਊਗਾ।
ਅੱਛਾ, 7 ਮਹੀਨਿਆਂ ਦੀ ਗੱਭਣ ਤੇ 6 ਕਿਲੋ ਦੁੱਧ ਹੈ।
ਹਾਂਜੀ, 6 ਕਿਲੋ ਦੁੱਧ।
ਸੱਜਰ ਨੇ ਕਿੰਨਾ ਕੱਢਿਆ ਇਹਨੇ ਦੁੱਧ?
ਦੁੱਧ ਵੀਰ ਜੀ ਜਿੱਥੋਂ ਲਈ ਆ, ਮੈਂ ਡੇਅਰੀ ਚੋਂ ਮਹੀਂ ਲਈ ਆ, ਉਹਨਾਂ ਦਾ ਖੁਦ ਨੰਬਰ ਦੇ ਦੂੰਗਾ।
ਹਾਂਜੀ,
14-15 ਕਿਲੋ ਮਹੀਂ ਦੁੱਧ ਦਿੰਦੀ ਆ।
ਅੱਛਾ,
ਇੱਥੋਂ ਤੱਕ ਬੰਦੇ ਆਂਦੇ ਆ, ਉਹਨਾਂ ਚਲੋ ਨਹੀਂ ਸ਼ਹਿਰ 'ਚ ਸਾਂਭੀ ਜਾਂਦੀਆਂ, ਆਂਦੇ ਲੰਮੇ ਪੈਂਦੀ 2 ਦਿਨ ਪਹਿਲਾਂ ਇਹ ਦੁੱਧ ਤਾਂ ਆਪਣੇ ਆਪ ਵਗਦਾ ਹੀ ਨਹੀਂ, ਆਂਦੇ ਬਣਦੀ ਤਿਆਰ ਬਹੁਤ ਜ਼ਿਆਦਾ ਹੁੰਦੀ ਆ।
ਹਾਂਜੀ, ਅੱਛਾ, ਮਤਲਬ ਤਿਆਰ ਚੰਗੀ ਹੁੰਦੀ ਥੱਲੇ। ਆਜੋ ਲੈ ਆਇਓ ਜੀ।
ਤੇ ਜੇ ਸੂਏ ਦੀ ਗੱਭਣ ਹੈਗਾ ਤੇ ਦੂਜੀ ਇਹ ਵੀ ਗੱਲ ਜੇ 2 ਮਹੀਨਿਆਂ ਬਾਅਦ ਗਰੰਟੀ ਨਾਲ ਤੇ ਬਣ ਜਾਂਦੀ ਆ।
ਅੱਛਾ,
ਹਾਂਜੀ, 8 ਮਹੀਨਿਆਂ ਤੱਕ 8.5 ਤੱਕ ਦੁੱਧ ਹੀ ਛੱਡਦੀ ਏ। ਪਰ ਇਹਨੇ ਦੁੱਧ ਮੇਰੇ ਹਿਸਾਬ ਨਾਲ ਮਹੀਨਾ ਖੰਡ ਹੀ ਛੱਡਣੀ ਪੈਣੀ ਆ। ਕਿਆ ਬੰਦੇ
ਦੂਰ ਤੋਂ ਵੀ ਇੱਕ ਵਾਰੀ ਦੇਖ ਸਕਦੇ। ਇਹ ਆ ਵੀ ਚਲੋ ਇਹ ਹੁਣ ਦਾ ਵੀ ਚਾਹ ਪਾਣੀ ਦਾ ਸਾਰੀ ਜਾਊਗੀ ਤੇ ਗਾਂ ਫੇਰ ਸੂਣ ਵਾਲੀ ਆ।
ਭਾਅ ਵੇਖੋ ਇਹਦਾ ਫੰਡਰ ਵਾਲਾ, ਇੰਨੇ ਦੀ ਉਦਾਂ ਹੀ ਆ ਝੋਟੀ ਮਈ ਵੇਖੋ।
ਕਿੰਨਾ ਇਹਦਾ ਮੁੱਲ
ਇਹ ਮੁੱਲ ਭਾਵੇਂ 55 60 ਦੀ ਉਮਰ ਦੀ 50,000 ਦੀ ਦੇ ਦਈਏ।
ਕਰਨੀ? ਕੋਈ ਛੋਟ ਛਾੜ ਹੋਰ ਹਜ਼ਾਰ ਦੇ ਪੂਰੀ।
500 ਹਜ਼ਾਰ ਹੀ ਛੋਟ ਕਰ ਦਾਂਗੇ।
ਅੱਛਾ, ਠੀਕ ਆ।
ਹਾਂਜੀ ਹਾਂਜੀ,
ਤੇ ਹੁਣ ਇੱਕ ਆ ਗਾਂ ਰਹਿ ਗਈ ਆ।
ਇਹ ਪਹਿਲਣ ਵੱਛੀ ਸੂਈ ਏ, ਮਗਰ ਉਹ ਵੱਛੀ ਜੇ ਨਾੜੂ ਨਾਲ ਜੇ ਵਿਖਾਲ ਦੋ ਆ।
ਠੀਕ ਹੈ, ਤਾਜ਼ੀ ਵੱਛੀ ਆ।
ਪੰਜਵਾਂ ਦਿਨ ਜੇ ਸੂਈ ਨੂੰ।
ਆਹ ਦੇਖ ਸਕਦੇ ਵੱਛੀ ਦਾ ਨਾੜੂ ਜਿਹੜਾ ਤਾਜ਼ਾ ਹੀ ਆ, ਨਾਲ ਤਾਜ਼ਾ ਹੀ ਬੱਚਾ ਜਿਹੜਾ ਬਿਲਕੁਲ ਵੱਛੀ ਹੈ ਮਗਰ। ਕਿੰਨਾ ਦੁੱਧ ਤਿਆਰ ਹੈ ਗਾਂ ਦੇ ਕੋਲ?
ਦੁੱਧ ਵੀਰ ਜੀ 10,000 ਕਿਲੋ ਬੋਲਾ ਹੀ ਹੋਊਗਾ ਥੱਲੇ ਜਵਾ।
ਕਿੰਨਾ ਕਰੀ ਜਾਊਗੀ?
ਦੁੱਧ 14-15 ਕਿਲੋ ਦੇ ਜੂਗੀ ਯਾਰ।
ਠੀਕ ਹੈ ਜੀ,
ਪਰ ਉਸ ਵਾਲੇ ਦੁੱਧ ਵੀ ਝੱਟਾ ਕੋਈ ਚੋ ਕੇ ਖੜੀ ਕਰੇ।
ਲਿਆ ਤੋਰੋ ਫਿਰ ਇਹਨੂੰ।
ਇਹ ਗੋਹਾ ਹੀ ਬੜਾ ਜਨਾਬ ਤੋਂ ਲਾਇਆ ਤੇ ਕੋਈ ਸਾਂਭਣ ਵਾਲਾ ਵੀਰ ਲੈ ਗਿਆ, ਦੁੱਧ ਨੂੰ ਚੰਗੀ ਹੈ।
ਬਾਕੀ ਖੜੇ ਕੋਈ ਸਾਂਭ ਵਾਲਾ।
ਬਾਕੀ ਥਣ ਥੁਣ ਵੇਖੋ ਕਿਦਾਂ ਲਾਇਆ। ਬਾਕੀ 11 ਵਜੇ ਨੇ, ਸ਼ਾਮਾਂ ਤੱਕ ਭਰ ਜਾਂਦੀ ਹੈ।
ਲੈ ਜਾਓ ਜੀ,
ਗਾਹ ਨੂੰ ਵਿਖਾਓ ਥਣ ਥੁਣ ਲੇਵਾ ਖਲਾਰ ਓਏ।
ਕੋਈ ਨਹੀਂ, ਲੈ ਜਾਓ, ਉੱਥੇ ਜਾ ਕੇ ਦਿਖਾ ਦਿੰਦੇ। ਸੂਆ ਕਿੰਨਵਾਂ ਜੀ ਇਹਦਾ?
ਇੱਧਰ।
ਪਹਿਲਾ ਹੀ ਸੂਆ ਜਿਹੜਾ ਸੂਈ ਕਹਿੰਦੇ ਤੇ ਫਿਕਸ ਜਿਹਾ ਹੀ ਭਰਨਾ ਵਾ ਇਹਦਾ।
ਮੈਂ ਚਾਹੇ ਹੁੰਦੀ ਆ।
ਬਾਕੀ ਥਣ ਵੀ ਬਿਲਕੁਲ ਹੱਥ ਦੀ ਚਵਾਈ ਵਾਲਾ ਆ। ਆਹ ਦੇਖ।
ਉਹ ਬੱਚੇ ਸਾਰੇ ਬੋਲੀ ਜਾਊ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਵੀਰ ਜੀ ਦਾ ਵੀ ਭਾਵੇਂ 42 45 ਜੋ ਮਰਜ਼ੀ ਕਰੀ, 40,000 ਦੀ ਦੇ ਦਈਏ।
ਕਰ ਦੋ ਮਾਨਤਾ ਨਾ ਹੋਰ।
ਦੋ ਛੱਡ ਦਈਏ।
38 ਦੀ?
ਹਾਂਜੀ।
37 ਦੇ ਦਿਓ।
35,000 ਦੀ ਦੇਣੀ।
ਅੱਛਾ, 35,000 ਦੀ।
35,000 ਦੀ ਦੇਣੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਚਲੋ ਬਾਕੀ ਇਹ ਆ ਵੀ ਕੋਈ ਵੀ ਇੱਥੋਂ ਤਸੱਲੀ ਕਰਕੇ ਨਾ ਵੇਚ ਚਾ, ਤਸੱਲੀ ਕਰਕੇ ਤੇ ਵੇਚ ਚਾਖ ਕੇ ਫਿਰ ਆਪਣਾ ਪਸ਼ੂ ਕੋਈ ਵੀਰ ਖਰੀਦੇ ਜੀ।
ਤਸੱਲੀ ਕਰਕੇ ਖੜੇ ਜੀ। ਹਾਂਜੀ।